ਮੰਨਤ। ਸਾ
ਮਤਲਬ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਰਿਜ਼ਲਟ ਜਿਹੜਾ ਰਿਹਾ ਇਸ ਵਾਰ?
ਸਾਡੇ ਸਕੂਲ ਦਾ ਬਹੁਤ ਵਧੀਆ ਰਿਜ਼ਲਟ ਰਿਹਾ। ਪੰਜਵੀਂ 'ਚ ਮੈਂ ਦੂ ਦੂਜੇ ਨੰਬਰ 'ਤੇ ਆਈ ਹਾਂ, ਹੈ ਨਾ। ਸਾਡੇ ਸਾਰੇ ਸਕੂਲ 'ਚ ਸਾਰਿਆਂ ਨੇ, ਹੈ ਨਾ, ਛੇਵੀਂ 'ਚ ਵੀ ਇੰਗਲਿਸ਼ ਲਿੱਤਾ, ਪਹਿਲੀ ਤੋਂ ਪੰਜਵੀਂ ਤੱਕ ਵੀ ਇੰਗਲਿਸ਼ ਹੀ ਹੈ ਸਾਡਾ ਵੀ।
ਹੂੰ।
ਸਾਡੇ ਟੀਚਰਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈਗੀ। ਪੰਜ ਪੰਜਵੀਂ 'ਚ ਸਾਰਿਆਂ ਨੇ ਵਧੀਆ ਰਿਜ਼ਲਟ ਲਿੱਤਾ ਹੈਗਾ।
ਕਿੰਨਾ ਕੁ ਪਿਆਰ ਕਰਦੇ ਨੇ ਟੀਚਰ ਤੁਹਾਡੇ?
ਬਹੁਤ ਜ਼ਿਆਦਾ।
ਬੱਚਿਆਂ ਦਾ ਰਿਜ਼ਲਟ ਬਹੁਤ ਵਧੀਆ ਸੀ ਪੰਜਵੀਂ ਕਲਾਸ ਦੇ ਬੱਚਿਆਂ ਦਾ, ਕਿਉਂਕਿ ਸਾਡਾ ਸਕੂਲ ਇੰਗਲਿਸ਼ ਮੀਡੀਅਮ ਹੈਗਾ ਅਤੇ ਪ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਦੇ ਸਾਰੇ ਬੱਚਿਆਂ ਦਾ ਜਿਹੜਾ ਮੀਡੀਅਮ ਹੈ ਇੰਗਲਿਸ਼ ਹੈਗਾ। ਸੋ ਇਸ ਵਾਰੀ ਬੱਚਿਆਂ ਨੇ ninety seven ninety seven percent marks ਲੈ ਕੇ ਫਿਫਥ ਕਲਾਸ 'ਚ ਇੰਗਲਿਸ਼ ਮੀਡੀਅਮ ਦੇ ਵਿੱਚ ਆਪਦਾ ਐਗਜ਼ਾਮੀਨੇਸ਼ਨ ਕਲੀਅਰ ਕੀਤਾ ਹੈਗਾ ਅਤੇ ਨਾਈਨਟੀ ਸੈਵਨ, ਨਾਈਨਟੀ ਨਾਈਨ ਅਤੇ ਏਟ ਨਾਈਨਟੀ ਫਾਈਵ ਤੱਕ ਬੱਚਿਆਂ ਨੇ ਆਪਣੇ ਰਿਜ਼ਲਟਸ ਨੂੰ ਕੰਪਲੀਟ ਕੀਤਾ ਹੈਗਾ। ਸੋ ਇੰਗਲਿਸ਼ ਮੀਡੀਅਮ ਦੇ ਵਿੱਚ ਪਿੰਡ ਦੇ ਬੱਚਿਆਂ ਦਾ ਇੰਨਾ ਵਧੀਆ ਰਿਜ਼ਲਟ ਆਉਣਾ ਬਹੁਤ ਵੱਡੀ ਗੱਲ ਹੈ ਅਤੇ ਇਸ ਤੋਂ ਬਾਅਦ ਬੱਚੇ ਅੱਗੇ ਜਾ ਕੇ ਸਿਕਸ ਸੈਵਨ ਦੇ ਵਿੱਚ ਵੀ ਇੰਗਲਿਸ਼ ਮੀਡੀਅਮ ਨੂੰ ਹੀ ਚੂਜ਼ ਕਰਦੇ ਨੇਗੇ। ਸਾਡੇ ਸਕੂਲ ਦੀ ਖਾਸੀਅਤ ਹੈ ਜੀ।
ਹਾਂਜੀ, ਬੱਚੇ ਬਹੁਤ ਖੁਸ਼ ਨੇ, ਬਹੁਤ ਜ਼ਿਆਦਾ, ਕਿਉਂਕਿ ਬੱਚੇ ਮਿਹਨਤ ਕਰਕੇ ਹੀ ਅੱਗੇ ਪਹੁੰਚਦੇ ਨੇ ਔਰ ਆਪਣੀ ਮਿਹਨਤ ਦਾ ਸਦਕਾ ਹੀ ਇਹਨਾਂ ਨੇ ਵਧੀਆ ਰਿਜ਼ਲਟ ਪ੍ਰਾਪਤ ਕੀਤਾ। ਬੱਚਿਆਂ ਦੇ ਨਾਈਨਟੀ ਸੈਵਨ ਪਰਸੈਂਟ ਤੱਕ ਨੰਬਰ ਇਹਨਾਂ ਨੇ ਸਕੋਰ ਕੀਤੇ ਹੈ, ਉਹ ਵੀ ਆਪਣੀ ਮਿਹਨਤ ਨਾਲ। ਇਹਨਾਂ ਦਾ ਇੰਗਲਿਸ਼ ਮੀਡੀਅਮ ਹੈ, ਸਾਰੇ ਬੱਚਿਆਂ ਦਾ ਬਹੁਤ ਮਿਹਨਤ ਕਰਦੇ ਨੇ ਔਰ ਸਕੂਲ ਵਿੱਚ ਵੱਖ ਵੱਖ ਤਰ੍ਹਾਂ ਦੀਆਂ ਕਰੀਕੂਲਰ ਐਕਟੀਵਿਟੀਜ਼ ਸਾਰੀਆਂ ਹੀ ਕਰਵਾਈਆਂ ਜਾਂਦੀਆਂ ਪੜ੍ਹਾਈ ਤੋਂ ਇਲਾਵਾ ਵੀ, ਔਰ ਬੱਚੇ ਵੱਧ ਚੜ੍ਹ ਕੇ ਉਸ 'ਚ ਹਿੱਸਾ ਲੈਂਦੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਬੱਚਿਆਂ ਦੇ ਮੈਡਲ ਪਾਏ ਹੋਏ ਹਨ, ਬੱਚੇ ਬਾਲ ਮੇਲੇ ਵਿੱਚ ਪਾਰਟੀਸਪੇਟ ਕਰਕੇ ਆਏ ਨੇ।
ਬਹੁਤ ਮਾਣ ਮਹਿਸੂਸ ਕਰਦਾ, ਮੇਰੇ ਪਿੰਡ ਦਾ ਸਕੂਲ ਆ। ਮੈਂ ਖੁਦ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਜਦੋਂ ਪਹਿਲੀ ਕਲਾਸ ਤੋਂ ਇੱਥੋਂ ਪੜ੍ਹਿਆ, ਮਤਲਬ ਕਹਿਣ ਦਾ ਭਾਵ। ਅਤੇ ਅੱਜ ਦਾ ਜਿਹੜਾ ਸਮਾਂ, ਵੈਸੇ ਸਮੇਂ ਸਮੇਂ 'ਤੇ ਸਟਾਫ ਬਹੁਤ ਅੱਛਾ ਸਾਡੇ ਰਿਹਾ ਇੱਥੇ, ਪਰ ਅੱਜ ਦਾ ਜਿਹੜਾ ਸਟਾਫ, ਮੈਂ ਹੁਣ ਦੀ ਗੱਲ ਕਰਾਂ, ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ। ਮੈਂ ਜੋ ਟੀਚਰ ਸਾਹਿਬਾਨ ਨੇ ਇਹਨਾਂ ਨੂੰ ਵੀ ਕਹਿਣਾ ਹੁੰਦਾ ਵੀ ਸਾਨੂੰ ਬਹੁਤ ਖੁਸ਼ੀ ਜਿਹੜੀ ਮਹਿਸੂਸ ਹੁੰਦੀ ਹੈ ਕਿ ਤੁਸੀਂ ਜਿਹੜੇ ਸਾਡੇ ਨਗਰ ਦੇ ਛੋਟੇ ਛੋਟੇ ਨੰਨੇ ਮੁੰਨੇ ਬੱਚੇ ਨੇ, ਕਿਉਂਕਿ ਛੋਟੇ ਬੱਚਿਆਂ ਨੂੰ ਪੜ੍ਹਾਉਣਾ ਜਾਂ ਬਿਠਾਉਣਾ ਬਹੁਤ ਔਖਾ ਹੁੰਦਾ, ਅਤੇ ਇਹ ਬਹੁਤ ਪਿਆਰ ਨਾਲ ਹਰ ਤਰੀਕੇ ਨਾਲ, ਜਿੱਦਾਂ ਸਾਰਿਆਂ ਨੇ ਇਹਨਾਂ ਦੱਸਿਆ ਵੀ ਪੜ੍ਹਾਈ ਤੋਂ ਇਲਾਵਾ ਹੋਰ ਤਰ੍ਹਾਂ ਦੀਆਂ ਜਿਹੜੀਆਂ ਐਕਟੀਵਿਟੀਆਂ ਨੇ ਕਾਫੀ, ਉਹ ਸਾਰਿਆਂ 'ਚ ਇਹ ਪਾਰਟੀਸਪੇਟ ਕਰਦੇ ਬੱਚੇ ਔਰ ਬਹੁਤ ਖੁਸ਼।